ਸਿਹਤ ਵਿਭਾਗ ਤੋਂ ਸਰਕਾਰੀ ਡਾਕਟਰਾਂ ਦਾ ਹੁੰਦਾ ਜਾ ਰਿਹਾ ਮੋਹ ਭੰਗ, ਪਿਛਲੇ 2 ਮਹੀਨਿਆਂ 'ਚ 6 ਡਾਕਟਰਾਂ ਵੱਲੋਂ ਦਿੱਤੇ ਗਏ ਅਸਤੀਫੇ ਦੇ ਨੋਟਿਸ। ਬੁੱਧਵਾਰ ਨੂੰ 3 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਸਰਜਨ ਡਾਕਟਰ ਤੇਜਵੰਤ ਸਿੰਘ ਢਿੱਲੋਂ ਅਤੇ ਬਠਿੰਡਾ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਸਤੀਸ਼ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ 2 ਮਹੀਨਿਆਂ ਦੇ ਵਿੱਚ 6 ਡਾਕਟਰਾਂ ਵੱਲੋਂ ਅਸਤੀਫੇ ਦੇ ਨੋਟਿਸ ਦਿੱਤੇ ਗਏ ਹਨ ਅਤੇ ਇੱਕ ਡਾਕਟਰ ਛੱਡ ਕੇ ਚਲਾ ਵੀ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਵੱਲੋਂ ਜੋ ਨੋਟਿਸ ਦਿੱਤੇ ਆ, ਉਸ ਤੇ ਹਜੇ ਤੱਕ ਵਾਂਚਿਆ ਜਾ ਰਿਹਾ ਹੈ। ਇਹ ਆਪਣੇ ਨੋਟਿਸ ਵਾਪਸ ਲੈਂਦੇ ਆ ਜਾਂ ਇਹ ਅਸਤੀਫੇ ਦੇ ਕੇ ਜਾਂਦੇ ਆ, ਉਹਨਾਂ ਵੱਲੋਂ ਆਪਣੀ ਘਰੇਲੂ ਸਮੱਸਿਆ ਦੱਸੀ ਜਾ ਰਹੀ ਹੈ।
सर, बठिंडा सरकारी अस्पताल हो या ज़िले में और भी सरकारी हॉस्पिटल हैं, डॉक्टर रिज़ाइन दे रहे हैं सर, लगातार छः डॉक्टरों का नाम आ रहा है, अब तक रिज़ाइन दे चुके हैं।
देखो, इसमें यही है कि उन्होंने अपने नोटिस में, बठिंडा डिस्ट्रिक्ट हॉस्पिटल में दो डॉक्टरों ने नोटिस दिया है। उन्होंने अपने नोटिस में फैमिली इश्यूज़ के कारण जो है नोटिस दिया है रेजिग्नेशन के लिए। और कुछ कारण बीच में ये बताते हैं कि थोड़ी सी जो वर्किंग है कि डॉक्टरी के बिना कुछ ड्यूटियां जो और करनी पड़ रही हैं, वो भी थोड़ा सा एक फैक्टर हो सकता है।
सर, टोटल छः हैं या आपके इधर साइड?
बठिंडा डिस्ट्रिक्ट हॉस्पिटल में से दो हैं, बाकी जो चार डॉक्टर आप बोलते हैं, वो मीडिया की तरफ से ही हमें इन्फॉर्मेशन मिली है कि तीन चार डॉक्टरों ने और पेरीफेरी में से जो नोटिस दिया है। कारणों का मुझे उनके बारे में नहीं आइडिया।
सर, ये कितना टाइमिंग में इन्होंने रिज़ाइन दिए सर, ये है कुछ अंदाज़ा?
जो बठिंडा डिस्ट्रिक्ट हॉस्पिटल में है, उन्होंने पिछले 1-2 महीने में ही नोटिस जो दिए हैं। उनमें से एक डॉक्टर का एक महीने का नोटिस था जो ख़त्म हो गया और वो अपना डिपार्चर दे के चले गए हैं। दूसरे डॉक्टर जो हैं, उनका 3 महीने का नोटिस है और अभी 2 महीने का नोटिस उनका बाकी है।
चाइल्ड स्पेशलिस्ट सर?
एक ईएनटी सर्जन है जिनका नोटिस पूरा हो गया और एक बच्चों के डॉक्टर हैं। एक बच्चों के डॉक्टर ने 2 महीने पहले, 2-3 महीने पहले नोटिस दिया था, वो रिलीव होके जा चुके हैं।
कितने टाइम से सर सेवाएं दे रहे थे यहाँ पर?
ये जो हैं डॉक्टर, ये मेरा ख्याल लगभग शायद पिछले 5-6 साल से यहाँ पे सेवा दे रहे थे।
ਹਸਪੀਟਲ ਤੋਂ ਡਾਕਟਰ ਨੇ ਰਿਜ਼ਾਈਨ ਦੇ ਰਹੇ ਨੇ, ਦੋ ਮੈਡੀਕਲ ਐਸਐਮਓ ਨੇ ਔਰ ਪੰਜ ਛੇ ਹੋਰ ਡਾਕਟਰ ਨੇ, ਕਾਰਨ ਕੀ ਮੈਂ ਦੇਖਦੇ ਹੋ?
ਕਾਰਨ ਦੇਖੋ ਜੀ, ਬੇਸਿਕਲੀ ਸਦਾ ਕੋਈ ਨਾ ਕੋਈ ਆਪਦੀ ਜੌਬ ਜਾਂ ਆਪਦਾ ਟੀਚਾ ਹੁੰਦਾ ਹੈ। ਕਿਸੇ ਦੀ ਵਾਈਫ ਦੀ ਪ੍ਰੈਕਟਿਸ ਚੱਲ ਰਹੀ ਹੁੰਦੀ ਹੈ, ਕਿਸੇ ਦੀ ਹਸਬੈਂਡ ਦੀ ਪ੍ਰੈਕਟਿਸ ਚੱਲ ਰਹੀ ਹੁੰਦੀ ਹੈ। ਸੋ ਹਰ ਕੋਈ ਜੌਬ ਜੁਆਇਨ ਕਰਦਾ, ਜਿੰਨਾ ਉਹਨੇ ਆਪਦਾ ਇੱਕ ਯੋਗਦਾਨ ਪਾਉਣਾ ਸਰਕਾਰੀ ਸੇਵਾ ਨਿਭਾਉਣ ਵਿੱਚ, ਉਹ ਪਾਉਂਦਾ ਹੈ। ਇੱਕ ਉਹਨੇ ਇੱਕ ਕਲੈਕਟਿਵ ਡਿਸੀਜਨ ਆਪਦੇ ਲਈ ਗ੍ਰੀਨਰ ਪਾਸਚਰ ਲਈ ਲੈਤਾ ਹੁੰਦਾ ਵੀ ਮੈਂ ਇਦੋਂ ਤੱਕ ਆਪਦੀ ਨੌਕਰੀ ਛੱਡ ਦੇਣੀ ਹੈ। ਸੋ ਇਹ ਨਹੀਂ ਵੀ ਕੋਈ ਪਹਿਲਾ ਦਿਵਸ ਹੈ, ਇਹ ਬਾਈ ਚਾਂਸ ਇੱਕ ਦਿਨ ਮਹੀਨੇ 'ਚ ਨਹੀਂ ਹੋਇਆ, 3-4 ਮਹੀਨੇ 'ਚ ਜੋ ਰੈਜ਼ੀਗਨੇਸ਼ਨ ਅੱਡ ਅੱਡ ਵੱਖ ਵੱਖ ਤਰ੍ਹਾਂ। ਹਜੇ ਤਾਂ ਕਈਆਂ ਦੇ ਰੈਜ਼ੀਗਨੇਸ਼ਨ ਕਈ ਵਾਰੀ ਲਾਸਟ ਮੋਮੈਂਟ ਤੇ ਵਾਪਸ ਵੀ ਲੈ ਲੈਂਦੇ ਨੇ, ਆਪਦਾ ਮਨ ਡਿਸਾਈਡ ਕਰਦੇ ਆ। ਸੋ ਆਪਣੇ ਉਹਨਾਂ ਨੇ ਜਿਹਨਾਂ ਰਿਜ਼ਾਈਨ ਕੀਤਾ, ਉਹਨਾਂ ਦੀ ਸਰਵਿਸ ਜਿਸ ਹਿਸਾਬ ਨਾਲ ਦੀ ਉਹਨਾਂ ਨੇ ਸੋਚਿਆ ਹੁੰਦਾ ਟੈਨਿਓਰ ਕਰਨਾ, ਉਨੀ ਸਰਵਿਸ ਕਰਕੇ, ਪਲੱਸ ਸਾਡੇ ਕੋਲ ਨਵੇਂ ਡਾਕਟਰ ਵੀ ਵਾਪਸ ਆ ਰਹੇ ਨੇ ਜਿਹੜੇ ਪੀਜੀ ਕਰਕੇ ਆ ਰਹੇ ਨੇ। ਸੋ ਆਲਮੋਸਟ ਜਿਵੇਂ ਸਰਕਲ ਸਰਕਾਰ ਦਾ ਚੱਲਦਾ, ਹਰ ਵੇਲੇ ਕੋਈ ਰਿਜ਼ਾਈਨ ਕਰ ਜਾਂਦਾ, ਉਸ ਤੋਂ ਬਾਅਦ ਨਵੇਂ ਡਾਕਟਰ ਵੀ ਆਈ ਜਾਂਦੇ ਨੇ, ਨਵੀਂ ਭਰਤੀ ਵੀ ਸਰਕਾਰ ਦੀ ਸ਼ੁਰੂ ਹੋ ਜਾਣੀ ਹੈ। ਸੋ ਇਹ ਇੱਕ ਰੂਟੀਨ ਪ੍ਰੋਸੀਜਰ ਹੈ ਡਿਪਾਰਟਮੈਂਟ ਦਾ, ਅੱਜ ਨਹੀਂ ਬਹੁਤ ਪੁਰਾਣਾ। ਜੇ ਕਹੀਏ ਅੱਜ ਤੋਂ 30 ਸਾਲ ਪਹਿਲਾਂ, ਮੈਂ 33 ਸਾਲ ਪਹਿਲਾਂ ਨੌਕਰੀ ਜੁਆਇਨ ਕੀਤੀ ਸੀ, ਉਦੋਂ ਵੀ ਲੋਕ ਜੁਆਇਨ ਕਰਦੇ ਸੀ, ਰਿਜ਼ਾਈਨ ਕਰਦੇ ਸੀ। ਕੋਈ ਇਸ ਤਰ੍ਹਾਂ ਦੀ ਇਹ ਚੀਜ਼ ਨਹੀਂ ਹੈ ਵੀ ਕੋਈ ਬਹੁਤ ਉਹ ਹੈ ਲੋੜ ਹੈ, ਸਾਰਾ ਆਪਦਾ ਆਪਦਾ ਵਧੀਆ ਕੰਮ ਹੋ ਰਿਹਾ। ਸੋ ਸਾਰਿਆਂ ਦੇ ਡਿਪਾਰਟਮੈਂਟ ਸਾਡਾ ਮਤਲਬ ਕਿ ਜ਼ਿਲ੍ਹੇ 'ਚ ਕਹੋਗੇ, ਸਾਰੇ ਜ਼ਿਲ੍ਹਿਆਂ 'ਚੋਂ ਸਭ ਤੋਂ ਵੱਧ ਇੱਕ ਤਰ੍ਹਾਂ ਦੇ ਜਿਹੜੇ ਸਪੈਸ਼ਲਿਸਟ ਤੋਂ ਸਾਰੇ ਬਾਕੀ ਡਾਕਟਰ ਸਾਡੇ ਕੋਲ ਹੈਗੇ।
ਕਈ ਡਾਕਟਰਾਂ ਨਾਲ ਗੱਲ ਕਰਦੇ, ਅਨਸੈਸਰੀ ਬੋਝ ਬਹੁਤ ਜ਼ਿਆਦਾ ਹੈ।
ਦੇਖੋ ਜੀ, ਉਹ ਉਹਨਾਂ ਦਾ ਆਪਦਾ ਇੱਕ ਪਰਸਨਲ ਵਿਊ ਕਿਸੇ ਦਾ ਹੋ ਸਕਦਾ ਹੈ, ਪਰ ਜੋ ਸਾਡੇ ਕੋਲ ਪਰਸਨਲ ਰੀਜ਼ਨ ਨੇ ਉਹ ਅਸੀਂ ਉਹਨਾਂ ਦੇਖੋ ਉਹਨਾਂ ਦੇ ਪਰਸਨਲ ਰੀਜ਼ਨ 'ਤੇ ਅਸੀਂ ਕਮੈਂਟ ਕਰ ਸਕਦੇ ਹਾਂ। ਜੋ ਉਹਨਾਂ ਦੇ ਮੇਨ ਸਭ ਨੇ ਕਾਰਨ ਅਸੀਂ ਬੜਾ ਸਪਸ਼ਟ ਹੈ ਉਹਨਾਂ ਦਾ ਪਰਸਨਲ ਰੀਜ਼ਨਸ ਕਰਕੇ ਆਪਦਾ ਜੋ ਵੀ ਉਹਨਾਂ ਡਿਸੀਜਨ ਲੈਤਾ ਹੁੰਦਾ। ਬੇਸਿਕਲੀ ਹਰ ਕੋਈ ਆਪਦਾ ਕਲੀਨਿਕਲ ਪ੍ਰੈਕਟਿਸ ਜਾਂ ਨੈਚੁਰਲੀ ਉੱਧਰ ਨੂੰ ਜਾਣਾ ਚਾਹੁੰਦਾ, ਆਪਦੇ ਗਰੀਨਰ ਪਾਸਚਰਸ ਹੈ ਜਿਹੜੇ ਉਹਨਾਂ ਨੂੰ ਆਪਦਾ ਲੱਗਦਾ ਵੀ ਉੱਧਰ ਅਸੀਂ ਜ਼ਿਆਦਾ ਇਨਕਮ ਜਨਰੇਟ ਕਰ ਸਕਦੇ ਹਾਂ। ਸੋ ਜਿਹੜੇ ਬੌਂਡਡ ਆਪ ਡਿਫਰੈਂਟ ਹੁੰਦੀ ਹੈ, ਜਿਹਨਾਂ ਨਹੀਂ ਕਰਨਾ ਆਪਦੀ ਸਰਵਿਸ ਜਿੰਨੀ ਉਹ ਨਿਭਾਉਣਾ ਚਾਹੁੰਦੇ, ਮੈਂ ਕਹਿੰਦਾ ਉਹਨਾਂ ਦਾ ਸ਼ੁਕਰੀਆ ਜਿੰਨੀ ਨਿਭਾਈ। ਦੇਖੋ ਉਸ ਤਰ੍ਹਾਂ ਇੱਕ ਸਰਕਲ ਚੱਲਦਾ ਰਹਿੰਦਾ ਕਿ ਨਵੇਂ ਫੇਰ ਵਿਅਕਤੀਆਂ ਨੂੰ ਨੌਕਰੀ ਦਾ ਮੌਕਾ ਮਿਲਦਾ।